ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਲੱਕੜ ਲਿਆਂਦੀ ਸੀਗੀ ਉਹਨਾਂ ਨੇ ਗੁਰਦਾਸ ਕੇ ਖੇਤੋਂ, ਤੇ ਆਹ ਦੇਖੋ ਲੰਗਰ ਸੇਵਾ ਵਾਸਤੇ ਬਣਾਤੀ ਚੂਰਾ। ਤੇ ਆਹ ਸੇਵਾਦਾਰ ਸੁਬਾਹ ਦੇ ਲੱਗਿਆ ਸਾਢੇ ਅੱਠ ਵਜੇ ਤੇ ਬਈ ਅਸੀਂ। ਬਹੁਤ ਵੱਡੀ ਲੱਕੜ ਸੀਗੀ। ਆਹ ਆ ਰਹੇ ਨਾ ਚੀਰੀ ਵੱਡੇ ਨਾਲ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਲੱਕੜ ਦੀ ਸੇਵਾ ਕੀਤੀ ਹੈ, ਗੁਰਦਾਸ ਕੇ, ਜਸਵੰਤ ਕੇ, ਰੀਪੇ ਵਰਗੇ, ਤੇ ਜਿਨ੍ਹਾਂ ਨੇ ਸੇਵਾਦਾਰਾਂ ਨੇ ਸੇਵਾ ਕੀਤੀ ਹੈ, ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਆ ਤੜਕੇ ਦੇ ਲੱਗੇ ਪਏ ਕਬੱਡੀ ਖਿਡਾਰੀ, ਤੇ ਉਧਰ ਬੱਬੂ ਪਾਣੀ ਪੀਣ ਗਿਆ, ਜੋ ਕਿ ਆਪਣੀ ਸੇਵਾ ਜਾਂਦੀ ਹੈ। ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਪ੍ਰਬੰਧਕ ਕਮੇਟੀ ਕੋਠੇ ਚੇਤ ਸਿੰਘ ਵਾਲੇ ਤੇ ਇਸ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਇਹ ਜਿਹੜੀ ਇਹ ਕਮੇਟੀ ਬਣੀ ਵੀ ਹੈ, ਏਮਜ ਹਸਪਤਾਲ ਵਿੱਚ ਲੰਗਰ ਲੈ ਕੇ ਜਾਂਦੇ ਆ। ਕੱਲ੍ਹ ਨੂੰ ਲੰਗਰ ਦੀ ਸੇਵਾ ਲੈ ਕੇ ਜਾਣੀ ਹੈ। ਲੰਗਰ ਵੀ ਉਧਰ ਤਿਆਰ ਹੋਈ ਜਾਂਦਾ ਹੈ। ਸੰਤਾਂ ਦੇ ਟੱਲੇ ਤੇ ਸੇਵਾਦਾਰ ਉਧਰ ਗੰਢੇ ਗੁੰਡੇ ਚੀਰੀ ਜਾਂਦੇ ਆ ਤੇ ਇੱਧਰ ਸੇਵਾਦਾਰ ਲੱਕੜਾਂ ਦੀ ਸੇਵਾ ਕਰੀ ਜਾਂਦੇ ਆ। ਆ ਗੱਡੀ ਆ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੱਡੀ ਲਿਆਂਦੀ ਸੀਗੀ, ਤੇ ਗੱਡੀ ਬਹੁਤ ਕੰਮ ਦਿੰਦੀ ਹੈ ਸਾਨੂੰ ਬਈ ਜੀ। ਬਹੁਤ ਇਹ ਜਹਾਜ਼ ਹੀ ਆ ਬਾਬਿਆਂ ਦਾ। ਦੇਖੋ, ਆ ਦੇਖੋ, ਨੰਗੇ ਸਿਰ ਸੇਵਾ ਕਰ ਰਹੇ ਆ। ਇੱਧਰ ਸਾਡੇ ਬਾਈ ਵੀ ਤੜਕੇ ਦੇ ਸਾਡੇ ਨਾਲ ਲੱਗੇ ਹੋਏ ਆ। ਆ ਰਹਿ ਗਏ ਦੋ ਮੁੱਢ। ਵਾਹਿਗੁਰੂ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਕੋਈ ਦਰਖਤ ਸੁੱਕੇ ਖੜੇ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਲਓ। ਪਚਾਨਵੇਂ ਜ਼ੀਰੋ ਦਸ ਚੌਵੀ ਪੰਜ ਸੌ ਇਕਾਹਠ ਤੇ ਸੰਪਰਕ ਕਰੋ ਤੁਸੀਂ, ਅਸੀਂ ਲੱਕੜ ਖੇਤੋਂ ਚੱਕ ਲਿਆਵਾਂਗੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।